ਫੇਸਬੁੱਕ ਤੇ ਵੱਡੇ ਵੱਡੇ ਪੇਜ ਇਸ ਟਾਈਮ ਤੁਹਾਡੇ ਮਗਰ ਪਏ ਹੋਏ ਆ।
ਉਹ ਵੇਖੋ, ਗੱਲ ਸੁਣੋ ਮੇਰੀ ਇੱਕ, ਜਦੋਂ ਨਾ ਸਵਾਦ ਪਤਾ ਕਦੋਂ ਆਉਂਦਾ? ਜਦੋਂ ਤੁਸੀਂ ਇਕੱਲੇ ਖੜੇ ਹੋ ਤੇ ਇੱਕ ਪਾਸੇ ਬਹੁ ਗਿਣਤੀ ਹੋਵੇ,
ਹੂੰ
ਇੱਕ ਪਾਸੇ ਹਜ਼ਾਰਾਂ ਤੀਰ ਚੱਲਦੇ ਹੋਣ ਤੁਹਾਡੀ ਛਾਤੀ ਨੂੰ ਵਿੰਨਣ ਵਾਸਤੇ, ਇੱਕ ਪਾਸੇ ਤੁਹਾਡਾ ਇੱਕ ਤੀਰ ਚੱਲਦਾ ਤੇ ਉਹਨਾਂ ਹਜ਼ਾਰਾਂ ਦੀ ਚੰਗਿਆੜੀ ਜਦੋਂ ਜਾ ਕੇ ਲੱਗਦੀ ਨਾ, ਫੂਕ ਕੇ ਸੁੱਟ ਦਿੰਦਾ ਉਹਨਾਂ ਨੂੰ।
ਹੂੰ ਹੂੰ
ਮੈਨੂੰ ਬਹੁਤ ਸਵਾਦ ਆ ਰਿਹਾ, ਮੈਂ ਆਨੰਦ ਲੈ ਰਿਹਾ, ਕੋਈ ਚੱਕਰ ਨਹੀਂ, ਚੜ੍ਹਦੀ ਕਲਾ।
ਹੂੰ
ਜਿੰਨਾ ਮੇਰਾ ਵਿਰੋਧ ਕਰਨਗੇ ਓਨਾ ਹੀ ਚੜ੍ਹਦੀ ਕਲਾ, ਠੀਕ ਹੈ ਨਾ? ਜਦੋਂ ਵਿਰੋਧ ਹੁੰਦਾ ਨਾ, ਉਹਦੇ 'ਚ ਵੀ ਭਲਾ ਹੀ ਹੁੰਦਾ ਵਾ। ਮੈਂ ਇਹ ਕਰਕੇ ਮੈਂ ਤਾਂ ਸਿਰਫ ਉਹਨਾਂ ਬੰਦਿਆਂ ਨੂੰ ਜਵਾਬ ਦਿੱਤਾ ਵੀ ਇਹ ਤੁਸੀਂ ਨਾ ਆਓ ਇਹ ਕੰਮ ਦੇ ਵਿੱਚ, ਤੁਹਾਡਾ ਲੈਣ ਦੇਣ ਨਹੀਂ ਕੋਈ ਵੀ ਹੈਗਾ, ਤੁਸੀਂ ਆਪਣੇ ਕੰਮ ਧੰਦੇ ਕਰੋ।
ਕਹਿੰਦੇ ਬਾਬੇ ਨੇ ਚੱਜ ਦਾ ਕੰਮ ਕਿਹੜਾ ਕੀਤਾ ਅਜੇ ਤੱਕ? ਕੁੱਲੜ ਪੀਜੇ ਦਾ ਮੁੱਦਾ ਚੱਕ ਲਿਆ, ਬੰਟੀ ਬਾਬੇ ਦਾ ਮੁੱਦਾ ਚੱਕ ਲਿਆ, ਕਦੇ ਬਾਬੇ ਦਾ ਮੁੱਦਾ ਚੱਕ ਲਿਆ।
ਚਲੋ ਮੈਂ ਇਹ ਵੀ ਗੱਲ ਕਹਿਣਾ ਯਾਰ, ਜੇ ਤੁਹਾਨੂੰ ਲੱਗਦਾ ਨਾ, ਵੇਖੋ ਅਸੀਂ ਅੱਜ ਤੋਂ ਬਾਅਦ ਇਹ ਵੀ ਮੁੱਦੇ ਨਹੀਂ ਛੇੜਦੇ, ਅਸੀਂ ਇਹ ਵੀ ਨਹੀਂ ਕਹਿੰਦੇ ਯਾਰ, ਭਾਵੇਂ ਕੋਈ ਅੰਗਰੇਜ਼ੀ ਫਿਲਮਾਂ ਰੋਜ਼ ਬਣਾ ਬਣਾ ਪਾਵੇ, ਠੀਕ ਆ, ਭਾਵੇਂ ਬਾਬਾ ਬੰਟੀ ਵੀ ਬਣਾ ਕੇ ਪਾ ਦੇ। ਅਸੀਂ ਯਾਰ ਜੇ ਜੇ ਸਾਡੀਆਂ ਸਾਰੀਆਂ ਗਲਤੀਆਂ ਲੱਗਦੀਆਂ, ਖਾਮੀਆਂ ਲੱਗਦੀਆਂ, ਜਾਓ ਇਹ ਵੀ ਗੱਲ ਰਹਿ ਗਈ। ਅੱਜ ਤੋਂ ਬਾਅਦ ਮੈਂ ਸਾਰਿਆਂ ਨੂੰ ਕਹਿੰਦਾ ਜਿਹੜੇ ਸਾਡੇ ਕੋਲ ਕੰਮ ਆਏ ਉਹ ਵੀ ਨਹੀਂ ਕਰਦੇ।
ਹੂੰ
ਹੋਰ ਦੱਸੋ, ਫਿਰ ਖੁਸ਼ ਹੋ ਜਾਣਗੇ ਕਿ ਮੰਨ ਲਓ ਕੁੱਲੜ ਪੀਜੇ ਨੂੰ ਜਾ ਕੇ ਆਪਾਂ ਕਿਹਾ ਵੀ ਬਈ ਆਹ ਕੰਮ ਨਾ ਕਰ, ਕੀ ਗਲਤ ਹੋ ਗਿਆ?
ਹੂੰ ਹੂੰ
ਬਾਬੇ ਬੰਟੀ ਨੂੰ ਕਿਹਾ ਸ਼ਕਤੀ ਵਿਖਾ, ਗਲਤ ਹੋ ਗਿਆ?
ਹੂੰ
ਬਾਬੇ ਬੰਟੀ ਨੂੰ ਜੇ ਬਾਬੇ ਬੰਟੀ ਦੀ ਕਰਤੂਤ ਹੀ ਬਾਬਾ ਬੰਟੀ ਭਾਉਂਦਾ ਸਾਹਮਣੇ ਮੈਨੂੰ ਆਪਣੀ ਕਰਾਮਾਤ ਨਾਲ, ਮੇਰੀ ਸ਼ਕਤੀ ਦੇ ਨਾਲ ਪਲੰਗ ਮੈਨੂੰ ਜਿੱਦਾਂ ਕਹਿੰਦੇ ਵੀ ਉਹ ਕਰਾਮਾਤ ਨਾਲ ਲੋਕਾਂ ਨੂੰ ਵੱਸ ਕੀਤਾ, ਮੇਰਾ ਸਿਰ ਘੁਮਾਉਂਦਾ, ਮੈਂ ਮੰਨਦਾ, ਮੈਂ ਲੋਕਾਂ ਨੂੰ ਕਹਿੰਦਾ ਵੀ ਵਾਕਿਆ ਯਾਰ ਬਾਬੇ 'ਚ ਕੋਈ ਕਰਾਮਾਤ ਹੈਗੀ, ਬਾਬੇ ਦੀ ਕਰਾਮਾਤ ਛਿੱਕੂ ਉਹਨੇ ਪੁਲਿਸ ਲਾ ਕੇ ਰੋਕਤਾ ਮੈਨੂੰ ਕਿ ਗਾਂਹ ਨਾ ਆ ਸਕੇ।
ਹੂੰ
ਫਿਰ ਦੱਸੋ ਸੱਚ ਕਿੱਥੇ ਤੇ ਝੂਠ ਕਿੱਥੇ ਆ?
ਪਰ ਪਰ ਉਹ ਉਹ ਤਾਂ ਕਹਿੰਦਾ ਹੀ ਹੈ, ਕਹਿੰਦਾ ਮੇਰੇ 'ਚ ਕੋਈ ਕਰਾਮਾਤ ਨਹੀਂ ਹੈਗੀ।
ਉਹ ਬਾਈ ਵੇਖੋ ਫਿਰ ਦੁਨੀਆ ਯਾਰ, ਇਹ ਗੱਲ ਤੁਸੀਂ ਕਹਿ ਰਹੇ ਨਾ, ਉਹ ਬਾਅਦ ਚ ਕਿਹਾ ਨਾ ਉਹਨੇ ਕਰਾਮਾਤ ਹਰੀ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਬੰਦਾ ਪਹੁੰਚ ਰਿਹਾ, ਪਹਿਲਾਂ ਨਹੀਂ ਉਹਨੇ ਕਿਹਾ, ਠੀਕ ਆ, ਕਰਾਮਾਤ ਉਹਨੇ ਪਹਿਲਾਂ ਕਰਾਮਾਤ ਹੀ ਹੁੰਦੀ, ਕਹਿੰਦਾ ਮਸਤੀ ਆਉਂਦੀ ਆ।
ਹੂੰ ਨਹੀਂ, ਉਹਨੇ ਬੜੀ ਇੰਟਰਵਿਊ ਵਿੱਚ ਕਿਹਾ ਮੇਰੇ ਮੇਰੇ ਕੋਲ ਕੋਈ ਕਰਾਮਾਤ ਨਹੀਂ ਹੈਗੀ,
ਬਾਬਾ ਜੀ ਵੇਖੋ ਜਦੋਂ ਮਸਤੀ ਆਉਂਦੀ ਕਹਿੰਦਾ ਉਦੋਂ ਹੁਣ ਕਰਾਮਾਤ ਵਰਤਦੀ। ਗੱਦੀ ਤੇ ਬਹਿ ਕੇ ਉਹਨੇ ਕਿਹਾ ਗੱਦੀ 'ਚ ਕਰਾਮਾਤ ਕਿਹਾ ਨਾ, ਫਿਰ ਮੈਂ ਤਾਂ ਗੱਦੀ ਤੇ ਬਹਿ ਕੇ ਸਾਹਮਣੇ ਕਹਿਣ ਡਿਆ ਵੀ ਕਰਾਮਾਤ ਵਿਖਾ, ਮੈਂ ਕਿਹੜਾ ਰੋਲੇ ਕਹਿਣ ਡਿਆ ਸੀ ਯਾਰ, ਮੈਂ ਕੋਈ ਇਹ ਥੋੜਾ ਕਿਹਾ ਵੀ ਤੂੰ ਸੜਕ ਤੇ ਆ ਕੇ ਵਿਖਾ ਦੇ, ਮੈਂ ਉਹਨੇ ਕਿਹਾ ਗੱਦੀ 'ਚ ਕਰਾਮਾਤ, ਮੈਂ ਗੱਦੀ ਤੇ ਬਹਿ ਕੇ ਵਿਖਾ ਦੀ।
ਗੱਦੀ 'ਚ ਕਰਾਮਾਤ ਕਿਹਾ। ਹੂੰ
ਹੁਣ ਨਾ ਇੱਕ ਚੀਜ਼ ਤੁਹਾਨੂੰ ਦੱਸਦਾ, ਮੰਨ ਲਓ ਆ ਇਸ ਟਾਈਮ ਜਿਹੜੇ ਲੋਕ ਵਿਰੋਧੀ ਬਣੇ ਮੇਰੇ ਹਨਾ, ਐਂਟੀ ਸੈੱਲ ਬਹੁਤ ਚੱਲਦੇ ਪਏ ਆ, ਤੇ ਕਈਆਂ ਦੇ ਮਨਾਂ 'ਚ ਪਤਾ ਕੀ ਭੁਲੇਖਾ, ਬਾਬੇ ਦਾ ਹੁਣ ਬੁਰਾ ਵਕਤ ਸ਼ੁਰੂ ਹੋ ਗਿਆ।
ਕਹਿੰਦੇ ਪਏ ਲੋਕ।
ਕਹਿੰਦੇ ਨਾ ਬਾਬਾ ਬਸ ਖਤਮ ਹੋਣਾ।
ਹੂੰ
ਬਹੁਤਿਆਂ ਬੰਦਿਆਂ ਦੀ ਇਹ ਵਿਚਾਰ ਆ ਵੀ ਐਡਾ ਸਟੇਟਸ ਬਣਾ ਕੇ ਬਾਬੇ ਨੇ ਖਤਮ ਕਰ ਲਿਆ ਆਪਣਾ।
ਹੂੰ
ਸਮਝਦੇ ਗੱਲ? ਇੱਕ ਗੱਲ ਯਾਦ ਰੱਖਿਓ ਵੀ ਜਦੋਂ ਸ਼ੇਰ ਸ਼ਿਕਾਰ ਨੂੰ ਚੜ੍ਹਦਾ ਨਾ, ਜਿਵੇਂ ਚਾਰ ਕਦਮ ਪਿਛਾਂਹ ਨੂੰ ਹੋਵੇ ਨਾ, ਤੇ ਸ਼ਿਕਾਰ ਸੋਚਦਾ ਵੀ ਨਹੀਂ ਹੁਣ ਮੌਕਾ ਮਿਲ ਗਿਆ ਭੱਜਣ ਦਾ, ਹੁਣ ਨਹੀਂ।
ਹੂੰ
ਪਰ ਜਦੋਂ ਉਹ ਚਾਰ ਕਦਮ ਪਿੱਛੇ ਹੋ ਕੇ ਗਾਂਹ ਨੂੰ ਵੱਧਦਾ ਨਾ, ਇੱਕੋ ਹੀ ਝਪਟ ਮਾਰਦਾ, ਲਪੇਟ 'ਚ ਲੈ ਲੈਂਦਾ।
ਠੀਕ ਹੈ। ਇਹ ਕਰਕੇ ਦਸਵੇਂ ਪਾਤਸ਼ਾਹ ਮਹਾਰਾਜ ਦੇ ਪੋਤਿਆਂ ਚੜ੍ਹਦੀ ਕਲਾ 'ਚ ਰਹੇ। ਦਸਵੇਂ ਪਾਤਸ਼ਾਹ ਦਾ ਦੁਨੀਆ ਨੇ ਵਿਰੋਧ ਕੀਤਾ, ਗੁਰੂ ਨਾਨਕ ਸਾਹਿਬ ਦਾ ਵਿਰੋਧ ਕੀਤਾ, ਇੱਥੇ ਬਾਬੇ ਜਰਨੈਲ ਸਿੰਘ ਦਾ ਵਿਰੋਧ ਕੀਤਾ। ਅਸੀਂ ਕਿਹਦੇ ਪਾਣੀ ਹਾਰ ਆ?
ਹੂੰ।
ਅਸੀਂ ਵੀ ਉਹਨਾਂ ਦੇ ਪੋਤੀਆਂ ਜੇ ਵਿਰੋਧ ਕਰਦੇ ਕੋਈ ਗੱਲ ਨਹੀਂ, ਇਹ ਵੀ ਆਪਣੇ ਭੈਣ ਭਰਾ ਵਾ, ਠੀਕ ਆ। ਜਿਹੜੇ ਪਿਆਰ ਨਾਲ ਚੱਲਣਗੇ ਪਿਆਰ ਨਾਲ ਸਹੀ, ਜਿਹੜੇ ਦੂਜੇ ਤਰੀਕੇ ਨਾਲ ਚੱਲਣਗੇ ਉਹਨਾਂ ਨਾਲ ਉੱਦਾਂ ਮਿਲਣਾ, ਕਿਹੜੀ ਗੱਲ ਹੈ
ਜੇ ਵਿਰੋਧ ਕੀਤਾ ਉਹਨਾਂ ਦਾ, ਉਹਨਾਂ ਦੇ ਮਗਰ ਵੀ ਸੀਗੇ ਲੋਕ, ਸਿੰਘ ਮਗਰ ਵੀ ਸੀਗੇ। ਜੇ ਵਿਰੋਧ ਕਰਨ ਵਾਲੇ ਸੀ ਤਾਂ ਨਾਲ ਵੀ ਸੀਗੇ।
ਬਾਈ। ਵੇਖੋ
ਤੁਹਾਡੇ ਨਾਲ ਦੀ ਗਿਣਤੀ ਘੱਟ ਹੈ, ਵਿਰੋਧ ਦੀ ਗਿਣਤੀ ਜ਼ਿਆਦਾ।
ਬਾਬਾ ਜੀ, ਇਹ ਤੇ ਵੇਖੋ ਕਈ ਵਾਰ ਨਾ ਜਿਹੜੇ ਹਾਥੀ ਦੇ ਦੰਦ ਹੁੰਦੇ ਨਾ, ਖਾਣ ਵਾਲੇ ਹੋਰ ਹੁੰਦੇ ਤੇ ਵਿਖਾਉਣ ਵਾਲੇ ਹੋਰ ਹੁੰਦੇ ਆ। ਜੇ ਉਹਨਾਂ ਨੂੰ ਪਤਾ ਨਾ ਵੀ ਸਾਡੇ ਕੋਲ ਦੰਦ ਹੋਰ ਵੀ ਹੈਗੇ ਆ, ਤਾਂ ਕਰਕੇ ਹੱਥ ਨਹੀਂ ਪਾਉਂਦੇ, ਠੀਕ ਹੈ।
ਹੂੰ
ਜੇ ਇਕੱਲੇ ਖਾਣ ਵਾਲੇ ਵਿਖਾਏ ਹੁੰਦੇ ਨਾ ਤੇ ਬਾਬਾ ਜੀ ਹੁਣ ਨੂੰ ਕਦੇ ਦਾ ਚੇਪ ਦੇਣਾ ਸੀ ਅਗਲਿਆਂ ਨੇ।
ਹੂੰ
ਉਹਨਾਂ ਨੂੰ ਪਤਾ ਖਾਣ ਵਾਲੇ ਹੋਰ ਆ ਤੇ ਵਿਖਾਉਣ ਵਾਲੇ ਹੋਰ ਆ ਇਹਨਾਂ ਕੋਲ, ਠੀਕ ਹੈ।
ਹੂੰ।
ਬਾਕੀ ਇਹ ਚੀਜ਼ ਦਾ ਦੱਸਣ ਦੀ ਲੋੜ ਕੋਈ ਨਹੀਂ, ਜਿਹੜੇ ਵੀ ਵਿਰੋਧੀ ਉਹਨਾਂ ਸਾਰਿਆਂ ਨੂੰ ਪਤਾ ਵਾ ਵੀ ਬਾਬਾ ਉੱਦਾਂ ਨਹੀਂ ਆ।
ਨਹੀਂ ਨਹੀਂ, ਉਹਨਾਂ ਨੂੰ ਕਿੰਨਾ ਨੂੰ ਤੁਸੀਂ ਕਹਿੰਦੇ ਹੋ ਵੀ ਉਹਨਾਂ ਨੂੰ
ਬਾਈ ਜਿਹੜੇ ਐਂਟੀ ਸੈੱਲ ਬਣ ਕੇ ਬੈਠੇ ਆ, ਜ਼ਰੂਰੀ ਥੋੜਾ ਨਾਂ ਲੈਣੇ ਉਹਨਾਂ ਦੇ।
ਕੌਣ ਕੌਣ ਬੈਠਾ?
ਬਾਈ ਇਹ ਤੇ ਐਂਟੀ ਸੈੱਲ ਨੂੰ ਜਿਹੜੇ ਰੋਜ਼ ਫੋਨ ਕਰਦੇ ਵੀ ਅਸੀਂ ਐਂ ਕਰ ਦੇਣਾ, ਬਾਹਰਲੇ ਨੰਬਰਾਂ ਤੋਂ ਕਰੀ ਜਾਣ, ਮੈਨੂੰ ਪਰਵਾਹ ਕੋਈ ਨਹੀਂ, ਮੈਂ ਤਾਂ ਉਹਨੂੰ ਸੱਦਾ ਦਿੱਤਾ।
ਹੂੰ। ਤੁਹਾਡਾ ਤਾਂ ਲਿਸਟ 'ਚ ਨਾਮ ਵੀ ਆ ਗਿਆ ਸੀ ਐਨ ਐਸ ਏ ਪ੍ਰਧਾਨ ਨੂੰ।
ਬਾਈ ਮੈਂ ਕਿ ਉਸ ਚੀਜ਼ ਦੇ ਉੱਤੇ ਪਹਿਲਾਂ ਤੁਹਾਨੂੰ ਸਪਸ਼ਟੀਕਰਨ ਕਰ ਚੁੱਕਾ, ਮੈਨੂੰ ਸਾਬਤ ਕਰਨ ਮੈਂ ਕਿੱਥੇ ਲਿਖ ਕੇ ਦਿੱਤਾ। ਅੱਜ ਉਹਨਾਂ ਨੇ ਤੁਹਾਨੂੰ ਦੱਸਿਆ, ਮੈਨੂੰ ਬਾਹਰੋਂ ਫੋਨ ਆਇਆ ਬੰਦਿਆਂ ਨੇ, ਮੈਂ ਉਹਨਾਂ ਨੂੰ ਇਹ ਗੱਲ ਕਹੀ, ਆਪਣੇ ਬੰਦਿਆਂ ਨੂੰ ਸਮਝਾਓ, ਮੇਰੇ ਭੰਡੀ ਪ੍ਰਚਾਰ ਬੰਦ ਕਰੋ, ਸਾਰਾ ਕੁਝ ਡਿਲੀਟ ਕਰਾਓ, ਮੈਂ ਤੁਹਾਡੇ ਹੱਕ 'ਚ ਪ੍ਰਚਾਰ ਪ੍ਰਸਾਰ ਕਰ ਦੂੰਗਾ।
ਹੂੰ
ਲੇਕਿਨ ਜੇ ਮੈਨੂੰ ਗਲਤ ਲੱਗਾ, ਗਲਤ ਨੂੰ ਗਲਤ ਕਹਿਣਾ ਤੇ ਸਹੀ ਨੂੰ ਸਹੀ ਕਹਿਣਾ ਜੀ।
ਹੂੰ
ਇਹ ਨਹੀਂ ਵੀ ਗਲਤ ਨੂੰ ਆਖੋ ਵੀ ਸਹੀ ਕਹੇ, ਉਹ ਕੰਮ ਨਹੀਂ ਮੇਰੇ ਕੋਲ ਹੋਣਾ।
ਹੂੰ।
ਤੁਹਾਨੂੰ ਪਤਾ ਮੈਂ ਕਈ ਸਟੇਜਾਂ ਖਰਾਬ ਕਰ ਬੈਠਾ, ਸੱਚ ਗੱਲ। ਅੱਜ ਲੋਕ ਜੋ ਮਰਜ਼ੀ ਕਹੀ ਜਾਣ, ਮੈਂ ਇੱਦਾਂ ਦੀਆਂ ਸਟੇਜਾਂ ਲਾਈਆਂ, ਮੈਂ ਸਟੇਜ ਕੁਰਸੀ ਤੇ ਕਿਸੇ ਨੂੰ ਬਹਿਣ ਨਹੀਂ ਦਿੱਤਾ। ਜਿੱਥੋਂ ਮੈਨੂੰ ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਇਆ ਪ੍ਰੋਗਰਾਮ ਦਾ ਆਉਂਦਾ, ਮੈਂ ਕੁਰਸੀਆਂ ਥੱਲੇ ਲਾ ਦਿੰਦਾ ਨਾ ਜਦੋਂ, ਕਈ ਮੇਰੇ ਪ੍ਰੋਗਰਾਮ ਖਰਾਬ ਹੋ ਗਏ। ਕੀ ਗੁਰੂ ਦਾ ਸਤਿਕਾਰ ਨਹੀਂ ਕਰਨਾ ਆਉਂਦਾ ਮੈਨੂੰ? ਜਾਂ ਗੁਰੂ ਨੂੰ ਮੈਂ ਪਿਆਰ ਨਹੀਂ ਕਰਦਾ? ਕੀ ਦੁਨੀਆ ਨੂੰ ਸਾਬਤ ਕਰੀਏ ਪਹਿਲਾਂ ਆਪਣੇ ਆਪ ਨੂੰ ਮਰ ਕੇ ਫੇਰ ਦੱਸੀਏ ਲੋਕਾਂ ਨੂੰ ਵੀ ਅਸੀਂ ਸੱਚੇ ਹਾਂ? ਬਾਈ ਜੇ ਮਰ ਕੇ ਦੱਸਣਾ ਵੀ ਅਸੀਂ ਸੱਚੇ ਆ ਨਾ, ਤੇ ਫਿਰ ਬਾਈ ਅਸੀਂ ਦੱਸਣ ਦੀ ਲੋੜ ਹੀ ਕਿਵੇਂ ਆਨੰਦ ਲੈਂਦੇ ਆ? ਤੇ ਸਾਡੇ ਰਾਹ 'ਚ ਨਾ ਆਓ, ਨਾ ਹੀ ਤੁਹਾਡੇ ਰਾਹ 'ਚ ਆਵਾਂਗੇ ਨਾ ਸਾਡੇ ਰਾਹ 'ਚ ਆਓਗੇ। ਸਿੱਧੀ ਗੱਲ, ਅਸੀਂ ਆਪਣੀ ਜ਼ਿੰਦਗੀ ਜੀਵਾਂਗੇ, ਤੁਸੀਂ ਆਪਣੀ ਜੀਓ, ਨਾ ਅਸੀਂ ਤੁਹਾਡੇ ਰਾਹ 'ਚ ਆਉਂਦੇ ਨਾ ਸਾਡੇ ਜਾਓਗੇ।
ਬਾਬਿਆਂ ਦੇ ਪ੍ਰੋਗਰਾਮ ਲਾਏ ਆ ਕਦੇ?
ਕਿਹੜਿਆਂ ਦਾ ਕਿਹੜਿਆਂ ਦੇ
ਬਾਬਿਆਂ ਦੇ ਬੜੇ ਬਾਬੇ ਨੇ, ਬੜੇ ਆਪਣੇ ਆਪ ਨੂੰ ਸੰਤ ਕਹਿੰਦੇ ਨੇ।
ਬਾਈ ਵੇਖੋ ਮੇਰੀ ਗੱਲ ਸੁਣੋ, ਮੈਂ ਜਥੇਬੰਦੀਆਂ ਦੇ ਵਿੱਚ ਪਹਿਲਾਂ ਪ੍ਰੋਗਰਾਮ ਲਾਏ, ਠੀਕ ਆ, ਨਾਨਕਸਰੀਆਂ ਦੇ ਵੀ ਲਾਏ, ਲੇਕਿਨ ਜਦੋਂ ਆ ਰੌਲਾ ਰੱਪਾ ਜਿਹਾ ਪੈ ਗਿਆ ਉਸ ਤੋਂ ਬਾਅਦ ਸਾਰਾ ਕੁਝ ਸਮੇਟਤਾ, ਠੀਕ ਹੈ ਜੀ।
ਇੱਕ ਪਾਸੇ ਗੁਰੂ।
ਜਿਹੜੇ ਪ੍ਰੋਗਰਾਮ ਆਪਣੇ ਮਤਲਬ ਲੋਕਲ ਬਣਦੇ ਦੁਆਬੇ 'ਚ, ਮਾਲਵੇ 'ਚ, ਉਹ ਸਾਰਾ ਸਿਸਟਮ ਕਲੋਜ਼ ਹੋ ਗਿਆ, ਕਿਉਂਕਿ ਪਤਾ ਮੈਨੂੰ ਸਾਰਾ ਸੈੱਲ ਜਿਹੜਾ ਇੱਕ ਕੰਮ ਕਰਦਾ, ਠੀਕ ਹੈ ਜੀ।
ਹੂੰ
ਹਰ ਪਿੰਡ 'ਚ ਦਸ ਪੰਦਰਾਂ ਬੰਦੇ ਇੱਦਾਂ ਦੇ ਹੈਗੇ ਜਿਹੜੇ ਮਤਲਬ ਇਹ ਗੱਲ ਕਹਿੰਦੇ ਵੀ ਭਾਈ ਸਾਹਿਬ ਦੇ ਨਾਲ ਆ, ਹਨਾ।
ਹੂੰ।
ਹੁਣ ਉਹ ਦਸ ਬੰਦੇ ਜਦੋਂ ਮਤਲਬ ਪਿੰਡ ਨੂੰ ਕਹਿੰਦੇ ਨਹੀਂ ਯਾਰ ਉਹ ਬੰਦਾ ਨਹੀਂ ਸਹੀ, ਉਹ ਬੰਦਾ ਗਲਤ ਆ, ਬੰਦਾ ਗਲਤ ਆ, ਬਣੇ ਪ੍ਰੋਗਰਾਮ ਖਰਾਬ ਕਰਦੇ।
ਬੰਦਾ ਗਲਤ ਆ।
ਫਿਰ ਮੇਰੇ ਥਾਂ ਤੇ ਕੋਈ ਬੰਦਾ ਹੋਰ ਹੁੰਦਾ ਤੇ ਕੀ ਗੱਲ ਉਹਨੇ ਜਾ ਕੇ ਸਰਕਾਰ ਨਾਲ ਰਲ ਕੇ ਪੂਰੀ ਤੈਅ ਨਹੀਂ ਲਾਉਣੀ ਇਹਨਾਂ ਦੀ।
ਹੂੰ।
ਪਰ ਮੈਂ ਇਦਾਂ ਦਾ ਕੰਮ ਨਹੀਂ ਕਰਦਾ। ਮੈਂ ਅੱਜ ਵੀ ਇਹ ਗੱਲ ਕਹਿਣ ਡਿਆ, ਮੇਰੇ ਭਰਾ ਵਾ, ਇੱਕ ਘਰ 'ਚ ਚਾਰ ਭਰਾ ਹੁੰਦੇ ਆ, ਛਿੱਤਰੋ ਛਿੱਤਰੀ ਹੁੰਦੇ ਆ, ਰੋਜ਼ ਹੁੰਦੇ ਆ, ਲੇਕਿਨ ਜਦੋਂ ਬਾਹਰੋਂ ਧਿਰ ਆਉਂਦੀ ਨਾ ਉਦੋਂ ਇੱਕ ਹੀ ਹੋ ਜਾਂਦੇ ਆ।
ਹੂੰ। ਹੂੰ।
ਠੀਕ ਆ, ਮੈਂ ਉਹਨਾਂ ਲੋਕਾਂ ਨੂੰ ਵੀ ਇਹ ਗੱਲ ਕਹਿੰਦਾ, ਠੀਕ ਹੈ ਯਾਰ, ਅੰਮ੍ਰਿਤਪਾਲ ਨਾਲ ਨਹੀਂ ਵਿਚਾਰ ਰਲਦੇ ਨਾ ਸਹੀ, ਲੇਕਿਨ ਖਾਲਸਾ ਵੀ ਹੀਰ ਚਲਾਓ, ਤੁਹਾਡਾ ਪੂਰਾ ਸਮਰਥਨ ਕਰਾਂਗੇ। ਠੀਕ ਹੈ, ਸਾਡੇ ਵੱਲੋਂ ਕੋਈ ਤੁਹਾਨੂੰ ਮੰਦਾ ਸ਼ਬਦ ਨਹੀਂ ਹੋਊਗਾ, ਬਸ ਸਾਡੇ ਵੱਲੋਂ ਇਹੋ ਹੀ ਆ ਕਿ ਸਾਡਾ ਪ੍ਰਚਾਰ ਪ੍ਰਸਾਰ ਬੰਦ ਕਰੋ, ਤੁਹਾਨੂੰ ਬੇਨਤੀ ਕਰਦੇ ਆ। ਮੁੜ ਕੇ ਸਿੱਧੇ ਹੋ ਗਏ ਤੇ ਫਿਰ ਕੰਮ ਔਖਾ ਹੋ ਜਾਣਾ ਜੇ।
ਹੂੰ।
ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਸਰਕਾਰਾਂ ਵੀ ਉਹ ਚਾਹੁੰਦੀਆਂ ਕਿ ਬੰਦਾ ਚਾ ਬੰਦਾ ਚਾਹੀਦਾ ਸਾਨੂੰ ਵੀ ਜਿਹੜਾ ਪੂਰੀ ਤਹਿ ਲਾਵੇ, ਪਰ ਮੈਂ ਇਹ ਕੰਮ ਨਹੀਂ ਕਰਨਾ ਚਾਹੁੰਦਾ।
ਮਾਨ ਸਿੰਘ ਅਕਾਲੀ ਨੂੰ ਲੋਕੀ ਇਹ ਕਿਉਂ ਕਹਿੰਦੇ ਨੇ ਵੀ ਇਹ ਕਬ ਕਬਜ਼ੇ ਕਰਾਉਂਦਾ, ਇਹ ਗੁੰਡਾ, ਇਹ ਜ਼ਮੀਨ? ਨਹੀਂ ਨਹੀਂ, ਨਿਹੰਗ ਸਿੰਘ ਨੂੰ ਜ਼ਮੀਨਾਂ ਦੇ ਕਬਜ਼ੇ ਕਰਾਉਣ ਦੀ ਕੀ ਲੋੜ ਪੈ ਗਈ? ਚਲੋ ਨਿਹੰਗ ਸਿੰਘ ਛੱਡੋ, ਤੁਸੀਂ ਤਾਂ ਜਿਹੜੇ ਉਹ ਸਟੇਜਾਂ ਸਾਂਭਦੇ ਹੋ ਤੇ ਕਵਿਸ਼ਰੀ ਗਾਇਨ ਕਰਦੇ ਹੋ।
ਅੱਛਾ, ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਦਸਵੇਂ ਪਾਤਸ਼ਾਹ, ਹਾਂਜੀ ਬਈ ਵੇਖੋ, ਢਾਡੀ ਸਿੰਘ ਜਿਹੜੇ ਐਵੇਂ ਨਹੀਂ ਹੁੰਦੇ, ਢਾਡੀ ਸਿੰਘ ਜੰਗ ਯੁੱਧ ਲੜਦੇ ਰਹੇ, ਸਮੇਂ ਅਨੁਸਾਰ ਜੰਗ ਲੜੇ ਆ।
ਢਾਡੀ ਵਾਰਾ ਗਾਣ ਵਾਲੇ ਨੂੰ ਇੱਦਾਂ ਕਬਜ਼ੇ ਕਰਾਉਣ ਦੀ ਕੀ ਲੋੜ ਪੈ ਗਈ? ਹੂੰ।
ਤੇ ਮਹਾਰਾਜ ਨੇ ਕਿਹਾ ਜਿਹੜਾ ਸ਼ਰਨ ਆ ਜਾਂਦਾ ਨਾ ਉਹਨੂੰ ਕੰਠ ਲਾਉਣਾ, ਛਾਤੀ ਤੇ ਲਾਉਣਾ। ਦੀਨ ਜਿਹੜਾ ਮੰਨ ਲਓ ਦੁਖੀ ਤੁਹਾਡੇ ਕੋਲ ਆ ਗਿਆ, ਉਹਦੀ ਸਾਰ ਲੈਣੀ ਆ। ਜੇ ਮੰਨ ਲਓ ਕੋਈ ਭੈਣ ਭਰਾ ਤੁਹਾਡੇ ਕੋਲ ਆ ਗਿਆ, ਉਹਨੇ ਤੁਹਾਨੂੰ ਦੱਸਿਆ ਵੀ ਅਸੀਂ ਦੁਖੀ ਆ, ਠੀਕ ਹੈ, ਸਾਡੇ ਨਾਲ ਧੱਕਾ ਹੋ ਰਿਹਾ, ਕੀ ਗੱਲ ਉੱਥੇ ਮਾਨ ਸਿੰਘ ਜੇ ਜਾ ਕੇ ਖੜ ਜਾਂਦਾ ਜਾਂ ਉਹਦਾ ਘਰ ਬਚ ਜਾਂਦਾ ਜਾਂ ਉਹਦੀ ਜ਼ਮੀਨ ਬਚ ਜਾਂਦੀ, ਮੈਂ ਮਾੜਾ ਕਰ ਦਿੰਦਾ? ਕੀ ਮੈਂ ਕਿਸੇ ਕੋਲ ਪੈਸੇ ਥੋੜ੍ਹਾ ਲਏ ਆ? ਇੱਕ ਬੰਦਾ ਸਾਬਤ ਕਰੋ ਜਿਹਦੇ ਮੈਂ ਕੰਮ ਕਰਨ ਵਾਸਤੇ ਪੈਸੇ ਲਏ ਹੋਣ। ਕਬਰ ਜੀ, ਜੇ ਮੈਂ ਪੈਸੇ ਲੈਣ ਵਾਲਾ ਹੁੰਦਾ ਨਾ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅੰਡੈਵਰ ਗੱਡੀਆਂ ਖਲੋਤੀਆਂ ਹੁੰਦੀਆਂ ਇੱਥੇ।
ਕਬਜ਼ੇ ਕਰਾਉਣ ਵਾਲਿਆਂ ਨੂੰ ਤਾਂ ਲੋਕੀ ਮੋਟੇ ਰੁਪਏ ਦੇ ਦਿੰਦੇ,
ਬਾਈ ਦਿੰਦੇ ਮੋਟੇ, ਮੈਂ ਲੈਂਦਾ ਨਹੀਂ, ਕਿਉਂਕਿ ਮੈਂ ਕਬਜ਼ੇ ਨਜਾਇਜ਼ ਨਹੀਂ ਕਰਦਾ।
ਕਦੇ ਨਹੀਂ ਲੈ ਕੇ।
ਜਿਹੜੇ ਬੰਦੇ ਨੂੰ ਲੋੜ ਆ, ਜਿਹੜਾ ਬੰਦਾ ਲੱਗਦਾ ਮੈਨੂੰ ਕੋਈ ਵਾਕਿਆ ਹੀ, ਜੇ ਮੈਂ ਵੇਖੋ ਉਹਨਾਂ ਲੋਕਾਂ ਨਾਲ ਖੜਿਆ ਜਿਸ ਭੈਣ ਦਾ ਕੋਈ ਭਰਾ ਨਹੀਂ, ਜਿਸ ਮਾਂ ਦਾ ਕੋਈ ਪੁੱਤ ਨਹੀਂ, ਉਹਨਾਂ ਲੋਕਾਂ ਦੇ ਘਰਾਂ ਤੇ ਮੈਂ ਖੜਿਆ, ਉਹਨਾਂ ਵਾਸਤੇ ਖੜਿਆ, ਮੈਂ ਕਿਸੇ ਨਾਲ ਧੱਕਾ ਨਹੀਂ ਕੀਤਾ। ਠੀਕ ਹੈ, ਗਾਂਹ ਆਉਣ ਵਾਲੇ ਸਮੇਂ 'ਚ ਤੁਸੀਂ ਕਹਿ ਤਾ ਵੀ ਤੁਸੀਂ ਤੁਹਾਡੀ ਪੰਥ ਨੂੰ ਦੇਣ ਕੀ ਆ, ਤੇ ਜੇ ਪੰਥ ਨੂੰ ਲੱਗਦਾ ਵੀ ਮੈਂ ਗਲਤ ਆ ਤੇ ਮੈਂ ਇਹ ਵੀ ਚੀਜ਼ਾਂ ਛੱਡ ਦੂੰਗਾ, ਬਈ ਪੰਥ ਦੀ ਜ਼ਿੰਮੇਵਾਰੀ ਤੁਸੀਂ ਆਪ ਹੀ ਸਾਂਭ ਲਓ।
ਤੁਸੀਂ ਦੇਣ ਦੱਸ ਦਿਓ, ਮੈਂ ਤੁਹਾਨੂੰ ਅੱਜ ਕਹਿੰਦਾ ਔਨ the record ਆਪਣੇ ਪੰਜ ਕੰਮ ਗਿਣਾ ਦਿਓ।
ਬਾਈ ਪੰਜ ਛੱਡ ਕੇ ਪੰਥ ਲਈ ਮੈਂ ਇੱਕ ਵੀ ਨਹੀਂ ਕੀਤਾ।